ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ 'ਚ। ਆਪਾਂ ਜਾ ਰਹੇ ਹਾਂ ਬਰੋਲੇ ਨੂੰ ਬਈ। ਅੱਜ ਆਪਾਂ ਨੇ ਬੂਆ ਜੀ ਨੂੰ ਲੈ ਕੇ ਜਾਣਾ ਪੰਚਕੂਲਾ। ਕੱਲ੍ਹ ਵੀ ਗਏ ਤੇ ਆਪਾਂ ਕੱਲ੍ਹ ਉੱਥੇ ਚੰਡੀਗੜ੍ਹ ਆਪਾਂ ਨੇ ਐਮ ਆਰ ਆਈ ਕਰਾਈ ਹੈ। ਐਮ ਆਰ ਆਈ ਕਿਹਾ ਤਾਂ ਕਰਾਉਣੇ ਨੂੰ, ਜਿੱਥੇ ਮੰਮੀ ਨੂੰ ਲੈ ਜਾਂਦੇ ਤੇ ਆਪਾਂ ਪਹਿਲਾਂ ਉੱਥੇ ਹੀ ਲੈ ਗਏ ਤੇ ਬੂਆ ਨੂੰ ਵੀ। ਉਹਦਾ ਮੋਢਾ ਮੋਢੇ 'ਚ ਫ੍ਰੈਕਚਰ ਹੈ ਬਾਈ, ਸੱਜੇ 'ਚ, ਉੱਪਰ ਨਹੀਂ ਉੱਠਦਾ, ਗਿਰ ਗਈ ਦੀ ਠੋਕਰ ਲੱਗ ਕੇ ਘਰੇ। ਤੇ ਉਹਨਾਂ ਨੇ ਐਮ ਆਰ ਆਈ ਕਰਾਉਣੇ ਨੂੰ ਕਿਹਾ ਤਾ। ਹੁਣ ਆਪਾਂ ਨੇ ਐਮ ਆਰ ਆਈ ਕੱਲ੍ਹ ਕਰਾਤੀ, ਹੁਣ ਅੱਜ ਦੇਖਦੇ ਉਹਦੀ ਰਿਪੋਰਟ ਮਿਲ ਜੂਗੀ। ਬਾਕੀ ਉਹਨਾਂ ਨੇ ਫਿਲਮ ਜੀ ਤਾਂ ਦੇ ਦਿੱਤੀ ਕੱਲ੍ਹ, ਬਾਕੀ ਰਿਪੋਰਟ ਕਹਿੰਦੇ ਉਹ ਵੀ ਅਸੀਂ WhatsApp ਕਰ ਦੂੰਗੇ। ਦੇਖਦੇ ਹਾਂ ਜੇ WhatsApp ਕਰਤੀ ਉਹਨਾਂ ਨੇ ਅੱਜ, WhatsApp ਕਰਾ ਲੂੰਗੇ, ਨਹੀਂ ਤਾਂ ਇਹ ਔਨਲਾਈਨ ਵੀ ਨਿਕਲ ਜਾਣੀ ਆ ਉਹ। ਤੇ ਆਪਾਂ ਹੁਣ ਚੱਲਦੇ ਹਾਂ ਲੈ ਕੇ ਬੂਆ ਨੂੰ ਆਪਾਂ ਪੰਚਕੂਲੇ। ਜੁੜੇ ਰਹੋ, ਦਿਖਾਉਂਗੇ ਤੁਹਾਨੂੰ ਅੱਜ ਬਲੌਗ ਪੰਚਕੂਲੇ ਦਾ। ਪਹੁੰਚਣੇ ਵਾਲੇ ਆਪਾਂ ਬਰਵਾਲਾ ਬਈ, ਮਿਲਾਉਂਦੇ ਆ ਤੁਹਾਨੂੰ ਫਿਰ ਬੂਆ ਨੂੰ, ਜੁੜੇ ਰਹੋ। ਲਓ ਜੀ, ਚੱਲਦੇ ਹਾਂ ਆਪਾਂ ਹੁਣ ਪੰਚਕੂਲੇ ਨੂੰ। ਤੇ ਆਪਾਂ ਨੇ ਪਹਿਲਾਂ ਬੈਂਕ 'ਚ ਵੀ ਜਾਣਾ ਬਈ, ਅਕਾਊਂਟ ਖੁਲਵਾਉਣਾ ਏ ਜਸ਼ਨ ਦਾ। ਦੇਖਦੇ ਹਾਂ ਅਕਾਊਂਟ ਕਿਆ ਕਿਆ ਡਾਕੂਮੈਂਟ ਮੰਗਦੇ ਆ। ਆ ਗਈ ਪਿੱਛੇ ਬੂਆ ਜੀ।
ਹਾਂ ਹਾਂ,
ਲਓ ਜੀ, ਆਪਾਂ ਜਾ ਰਹੇ ਹਾਂ ਬਈ ਹੁਣ ਬੈਂਕ 'ਚ ਨੂੰ, ਫਿਰ ਜਾਊਂਗੇ ਆਪਾਂ ਪੰਚਕੂਲਾ।
ਉਹਨਾਂ ਤੇ ਖੜਨੇ ਆਉਂਦੀਆਂ ਚੰਡੀਗੜ੍ਹ।
ਪਿੱਛੇ ਬੈਠੀ ਮੰਮੀ ਯਾਰ ਬੂਆ ਜੀ, ਦੇਖੋ ਮਿਲੋ, ਸਤਿ ਸ੍ਰੀ ਅਕਾਲ ਕਰੋ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ, ਠੀਕ ਠਾਕ।
ਵਧੀਆ।
ਵਧੀਆ। ਇੱਧਰ ਜਸ਼ਨ ਬੈਠੀ ਦੇਖੋ, ਜਸ਼ਨ ਦਾ ਖਲਾਣਾ ਅੱਜ ਅਕਾਊਂਟ ਬੈਂਕ 'ਚ। ਪੈਸੇ ਪਾਉਂਗੇ ਫਿਰ ਇਹਨੂੰ ਕਾਲਜ ਵਾਲੇ। ਹੈਂ, ਪੁੱਠੇ ਪੁੱਠੇ ਰੰਦ ਦੇਖ ਲੈ। ਅਕਾਊਂਟ ਦਾ ਦੱਸ ਕਿਆ ਹੋਊਗਾ ਭਲਾ?
ਹੁਣ ਵਿਹਲੇ ਹੁਣ ਤਾਂ ਕਾਨੂੰਨ ਮਾਰ ਕੇ ਆਉਂਦੇ।
ਉਹੀ ਸਿਆਪੇ ਛਿੜੇ ਵੇ ਆ ਬਸ। ਪਤਾ ਕਿਆ, ਅੜਚਣਾ ਡਾਣੇ ਦੇ ਕੰਮ ਕਰੇ ਪਏ ਆ।
ਨੱਕੇ ਨੱਕੇ ਜਿੰਨੀ ਗੱਲ
ਅੜਚਣਾ ਡਾਣੇ ਦੇ ਕੰਮ ਕਰੇ ਪਏ ਆ। ਹੁਣ ਜਿਸ ਤਰ੍ਹਾਂ ਵੀ ਐਡਮਿਸ਼ਨ ਕਰਾਣੀ ਹੈ,
ਚੱਕੀ ਹਰਜੀਤ ਜਾਂਦਾ ਚੱਲਿਆ।
ਵੀ ਜਿਸ ਤਰ੍ਹਾਂ ਐਡਮਿਸ਼ਨਾਂ ਹੋਣੀਆਂ ਵੀ ਬਸ ਵਿੱਚ ਕੁਝ ਨਿਆਣਿਆਂ ਦੀਆਂ ਅੜਚਣਾ ਅੜਚ, ਮੈਂ ਲੇਟ ਹੋ ਜੇ, ਮੈਂ ਕਰਾਣੇ ਤੇ ਇੰਨਾ ਹੋ ਜੇ, ਮੈਂ ਬਸ ਆਹ ਦਿੱਕਤਾਂ, ਹੋਰ ਕਿਆ।
ਹਾਂ, ਕੋਈ ਕੁਛ ਨਹੀਂ ਤਾਂ ਇੱਕਣੇ ਦਾਖਲ ਕਰਾ ਲੈਂਦੇ ਤੇ ਪੁੱਛ ਕੇ
ਹੋਰ ਬੈਂਕ ਮੈਂ ਕੀਤੀ ਅਕਾਊਂਟ ਖੁਲਵਾ ਲਿਆ ਪਹਿਲਾਂ, ਹੁਣ ਬੈਂਕ 'ਚ ਵੀ ਕਹਿੰਦੇ ਉਰੇ ਦਾ ਵੀ ਐਡਰੈਸ ਦਿਓ, ਕੋਈ ਪ੍ਰੂਫ।
ਹੁਣ ਜੰਮਦੇ। ਉਹੀ ਵਿਹਲੇ ਮੋਦੀ ਨੇ ਪਖੰਡ ਖੰਡ ਕਰੇ ਵੇ ਆ।
ਹੋਰ ਪਹਿਲਾਂ ਨਹੀਂ ਉਰੇ ਦੇਖ ਮੈਂ ਖਲਾਇਆ ਬਰਵਾਲਾ ਜਦ ਪਹਿਲਾਂ ਜਦ ਨਹੀਂ ਕੋਈ ਦਿੱਕਤ, ਜਦੇ ਖੋਲ ਕੇ ਆਪੇ ਘਰਾਂ ਫਿਰਦੇ ਤੇ ਖੋਲਦੇ ਬੈਂਕ।
ਗੋਲੀ ਮਾਰਾ ਢਹਿ ਜਾਣੇ ਦਾ, ਸੱਚੀ ਗੱਲ ਹੈ।
ਹੈਂ?
ਪਖੰਡ ਹਾਂ ਵੀ ਮੋਦੀ ਦੇ ਤਾਂ ਗੋਲੀ ਮਾਰਿਆ ਜਾ ਰੋਏ ਤੇ ਘਰਾਂ ਵਿੱਚ ਵੀ ਬੈਠਣਾ ਔਖਾ ਕਰਿਆ ਵਾ ਯਾਰ ਰੋਏ ਨੇ।
ਲਹੂ ਪੀ ਲੈ ਢਹਿ ਜਣੇ ਜੋਗੇ ਨੇ।
ਆਹੋ। ਇੰਨਾ ਤਾਂ
ਬਸ ਜ਼ਿਆਦਾ ਹੀ ਉਹ ਹੈ, ਇੰਨਾ ਨਹੀਂ ਚਾਹੀਦਾ।
ਆਪਣਾ ਕਰਕੇ ਖਾਣਾ, ਆਪਣੇ ਪੈਸੇ, ਆਪਣੀਆਂ ਜ਼ਮੀਨਾਂ।
ਦੇਖ ਲੈ।
ਪੈ ਜਾਣਾ ਤੂੰ ਉਹੀ ਲੱਤ ਫਸਾਈ ਜਾਣਾ ਵਿੱਚ ਜਸ਼ਨ ਆਉਂਦੀ ਹੈ।
ਜਸ਼ਨ ਜਸ਼ਨ ਪਹਿਲਾਂ ਬੈਂਕ ਮਾ ਚੱਲਦੇ ਆ, ਉਰੇ ਅਕਾਊਂਟ ਦੇ ਦੇਖਦੇ ਹਾਂ ਪਹਿਲਾਂ ਕਿਆ ਕਹਿੰਦੇ ਆ ਬਈ। ਅਕਾਊਂਟ ਖੁਲਵਾਉਣਾ ਆਪਾਂ ਨੇ, ਬੈਂਕ 'ਚ ਜਾ ਕੇ ਲੱਗੂਗਾ ਪਤਾ। ਦੇਖਦੇ ਆ ਮੈਨੇਜਰ ਕਿਆ ਕਹਿੰਦਾ। ਵੈਸੇ ਤਾਂ ਕਹੂੰਗੇ ਵੀ ਸਾਡੀ ਕਾਪੀ ਕੁਪੀ ਲਾ ਦੇ, ਕੋਈ ਜ਼ਿਆਦਾ ਹੀ ਦਿੱਕਤ ਹੈ। ਕਿਉਂ ਜਸ਼ਨ? ਉਹਨਾਂ ਮਾ ਦੀ ਕੱਢ ਲੈ ਬਿੱਲ, ਪਹਿਲਾਂ ਵੀ ਤਾਂ ਖਲਵਾਏ ਤੇ ਖਾਤੇ ਕਦੇ ਹੈਂ।
ਇਹ ਮੈਕਸ ਵੀ ਇੱਧਰ ਨੂੰ ਲੱਗ ਗਈਆਂ।
ਪਹੁੰਚ ਗਏ ਆਪਾਂ ਬੈਂਕ ਕੋਲ ਬਈ। ਆਹ ਸਾਹਮਣੇ ਬੈਂਕ ਆ, ਉਹ ਗੱਡੀ ਖੜੀ। ਇਹ ਆ ਗਿਆ ਬੈਂਕ।
ਇੱਧਰ ਨੂੰ ਤਾਂ ਨੇੜੇ ਹੀ ਆ।
ਹੈਂ?
ਇੱਧਰ ਨੂੰ ਤਾਂ ਨੇੜੇ ਹੀ ਆ। ਅਗਲ ਜਾ ਦੇਖਦੀ ਹੈ ਵੀ ਕੌਣ ਹੈ।
ਲੈ ਉਹਨੂੰ ਦਿਖ ਰਿਹਾ ਕੌਣ ਹੈ।
ਤਾਂ ਨੰਬਰ ਹੈ ਇੱਕ ਸੱਤ ਨੌਂ ਅੱਠ। ਹੈਂ? ਨਹੀਂ, ਐਨਕ ਵੀ ਘਰੇ ਛੱਡੀ, ਫੋਨ ਤਾਂ ਗੱਲ ਹੀ ਆਂਦੀ ਹੈ, ਆਂਦਾ ਨਹੀਂ ਫੋਨ ਵਾ।
O T P के बाद आएगा ठीक है, जब बनावांगा ना जिस तो कोई तो ठीक है, उनका मोबाइल ले आइए, O T P अंदर का पूछ लेंगे O T P है ना।
ਹੂੰ ਆਹੋ, ਚਲ। ਲਓ ਜੀ, ਅਕਾਊਂਟ ਖੁੱਲ ਗਿਆ। ਹੁਣ ਆਪਾਂ ਜਾਣਾ ਪੰਚਕੂਲਾ, ਦੇਖਦੇ ਹਾਂ। ਬਾਕੀ ਰਿਪੋਰਟ ਹਾਲੇ ਆਈ ਨਹੀਂ, WhatsApp ਕਰਨੀ ਹੈ। ਉੱਧਰ ਤੇ ਉਹਨਾਂ ਨੇ ਫੋਨ ਕਰਿਆ ਤਾ ਆਪਾਂ ਨੇ, ਜੇ ਤਾਂ WhatsApp ਕਰਤੀ ਫਿਰ ਤਾਂ ਆਪਾਂ ਚੱਲਦੇ ਹਾਂ ਹਾਲੇ ਪੰਚਕੂਲਾ, ਨਹੀਂ ਤਾਂ ਆਪਾਂ ਚੱਲਦੇ ਹਾਂ ਵਾਪਸ ਹਲੇ। ਫਿਰ ਇਹਨੇ ਜਸ਼ਨ ਦੀ ਐਡਮਿਸ਼ਨ ਭਰ ਦਿੰਦੇ ਇਹਨੇ। ਹੂੰ ਕਿਉਂ? ਚੱਲ, ਉਹ ਤਾਂ ਹੋਇਆ ਕੰਮ ਫਾਈਨਲ। ਹੂੰ ਹਾਂ, ਆਹ ਦੇਖ, ਐਨਕ ਵੀ ਘਰੇ ਛੱਡੀ, ਫੋਨ ਵੀ ਘਰੇ ਛੱਡੀ।
ਆਉਣ ਲੱਗੇ ਨਾ ਤਾਂ ਜਦ ਤੂੰ ਬਾਹਰ ਨਿਕਲੇ ਕੱਪੜੇ ਪਾਏ, ਕਹਿੰਦੇ ਮੇਰਾ ਕੱਲੀ ਦਾ ਵੀ ਜੀ ਨਹੀਂ ਲਾਉਂਦਾ।
ਹੈਂ? ਹੂੰ ਹਲੇ ਰਿਪੋਰਟ ਫਿਰ ਆਈ ਨਹੀਂ ਹੈ। ਇਹਨੇ ਜਸ਼ਨ ਵਾਲਾ ਹੀ ਕਰ ਲੈਂਦੇ ਕੰਮ। ਨਹੀਂ
ਰਿਪੋਰਟ ਆਈ ਨਹੀਂ ਹਲੇ।
ਕਰਿਆ ਤਾਂ ਫੋਨ, ਕਹਿੰਦੀ ਭੇਜਦੇ ਆ। ਫਿਰ ਐਂ ਜਾ ਕੇ ਕਿਆ ਕਰੂੰਗੀ ਇੱਥੇ? ਹੂੰ।
ਨਾ, ਇਹ ਤਾਂ ਦੇਖ ਲੈਣੀ।
ਹੈ?
ਹੁਣ ਬਰੋਲੀ ਚੱਲੇ।
ਮੈਂ ਤਾਂ ਭਰਦੀ ਇਹਨੇ ਇਹਨੇ ਰਿਪੋਰਟ ਵੀ ਆ ਜੂਗੀ। ਬਾਰਾਂ ਦੇ ਬਾਰਾਂ ਵਜੇ ਕਰਿਆ ਮੈਂ, ਬਾਰਾਂ ਦੇ ਦੋ ਦੇ ਵਿੱਚ ਕਹਿੰਦੀ ਉਹ ਰਿਪੋਰਟ।
ਹੈਂ?
ਸ਼ਾਮ ਨੂੰ ਤਾਂ ਕਾਇਮ ਜੇ
ਅੱਛਾ, ਦੋ ਵਜੇ ਬੰਦ ਹੁੰਦਾ?
ਦੋ ਵਜੇ ਬੰਦ ਹੁੰਦਾ, ਫਿਰ ਪੰਜ ਵਜੇ ਖੁੱਲੂਗਾ।
ਅੱਛਾ, ਚੱਲ ਦੇਖਦੇ ਆਂ। ਉਮਾ ਕਿੰਨਾ ਟਾਈਮ ਲੱਗਣਾ ਉੱਥੇ ਹਲੇ? ਕਿਉਂ, ਕਿੰਨਾ ਟਾਈਮ ਲੱਗਣਾ ਉੱਥੇ? ਆਨਲਾਈਨ ਹੋਣਾ ਤਾਂ ਜੇ ਨੈਟ ਨੁੱਟ ਚੱਲਦਾ ਹੋਇਆ, ਮੈਂ ਕਿਆ ਟਾਈਮ ਲੱਗਣਾ? ਉਹਦਾ ਆ ਕੇ ਵੀ ਹੋ ਜਾਊਗਾ ਹਲੇ, ਪਰ ਆਏ ਆ ਫਿਰ ਜੇ ਨਾ ਰਿਪੋਰਟ ਆਈ ਕਿਤੇ ਉੱਥੇ ਜਾ ਕੇ ਵੀ ਬੈਠਣੇ ਵਾਲਾ ਕੰਮ ਹੋ ਜਾਵੇ, ਹੈ ਨੀ?
ਨਹੀਂ, ਉਹਨਾਂ ਇਹ ਤਾਂ ਦੇਖ ਲੈਣੀ।
ਨਹੀਂ, ਆ ਤਾਂ ਦੇਖ ਲੈਣੀ, ਪੀਸੀ ਮੈਂ ਚੱਲ ਜੂਗਾ ਉਹਦਾ ਕੰਮ।
ਤਾਂ ਹੋਰ ਰਿਪੋਰਟ ਆਉਣੀ ਆ।
ਹਾਂ, ਇੱਕ ਰਿਪੋਰਟ ਹੋਰ ਲਿਖੀ ਵੀ ਜਿਹੜੀ ਬਣੀ ਵੀ ਆ।
ਜਿਹੜੀ ਬਣੀ ਵੀ ਹੈ, ਲਿਖੀ ਵੀ ਉਹ ਆਉਣੀ ਹੈ।
ਤਾਂ ਫਿਰ ਪਹਿਲਾਂ ਉਹਨਾਂ ਪਹਿਲਾਂ ਨਹੀਂ ਤੇਰਾ ਦੇਖ ਲਿਆ ਐਕਸਰਾ ਜਾਂ ਐਕਸਰੇ ਵਾਲਾ ਹੀ ਕੰਮ ਆ ਤਾਂ ਉਹੀ ਚੀਜ਼ ਆ ਤਾਂ ਦੇਖਣੀ ਤਾਂ ਉਹਨੇ ਫਿਰ ਰਿਪੋਰਟ ਹੀ ਹੈ।
ਹੂੰ। ਇਹਦੇ ਵਿੱਚ ਬਰੀਕ ਬਰੂਕ ਨਸਾਂ ਸਾਰੀਆਂ ਆ ਜਾਂਦੀਆਂ।
ਅੱਛਾ, ਪਹਿਲਾਂ ਐਕਸਰਾ ਦਾ ਉਹ ਹੈਂ?
ਹਾਂ, ਪਹਿਲਾਂ ਐਕਸਰਾ।
ਹਾਂ, ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ, ਦੇਖਦੇ ਹਾਂ। ਅੱਧਾ ਭਰਿਆ ਵਾ, ਫਿਰ ਅੱਧੇ ਨੂੰ ਕਿਆ ਟਾਈਮ ਲੱਗਣਾ? ਕਿਹੜੀ ਗਲੀ ਮਾ?
ਮਾਨ ਮਾਰਕੀਟ।
ਮਾਨ ਮਾਰਕੀਟ ਹੈ।
ਇਹਦੀ ਮੈਡਮ ਦਾ ਆਇਆ ਤਾਂ ਫੋਨ।
ਪਹਿਲਾਂ ਮੈਂ ਚੱਕਿਆ ਨਹੀਂ ਨੌ ਵਜੇ ਤਾਂ, ਫਿਰ ਕਰਕੇ ਦੇਖਿਆ ਦੁਬਾਰਾ।
ਹਾਂ।
ਮੈਡਮ ਬੋਲ ਰਹੀ थी ਕਿ ਨਾਮ ਲਿਖਵਾਇਆ ਵਾ।
ਹਾਂ, ਫਿਰ?
ਮੈਂ ਕਿਆ ਬੋਲ ਰਹੀ?
ਕਦ ਬੁਲਾ ਰਹੀ ਹੋ?
ਤਿੰਨ ਵਜੇ ਤੱਕ ਕਹਿੰਦੇ ਆ।
ਅੱਜ ਤੂੰ ਦੱਸ ਰਹੀ ਮੈਂ।
ਕਿਆ ਵਜੇ ਆਇਆ ਤਾਂ ਫੋਨ?
ਕੱਲ ਨੂੰ ਕਹਿ ਦੇਣਾ ਤਾਂ ਕਹਿੰਦੇ ਕੱਲ ਨੂੰ ਆ ਜਾਊ।
ਕੱਲ੍ਹ ਨੂੰ ਸਵੇਰੇ ਹੀ ਆਉਂਦੀ ਆ, ਹੁਣ ਅੱਜ ਸਵੇਰੇ ਹੀ ਆਉਂਦੀ।
ਅੱਛਾ, ਚੱਲ ਕੋਈ ਨਹੀਂ।
ਜਦੀ ਚੱਕ ਕੇ ਦੇਖ ਲਈ ਕਰਾਂ, ਤੈਨੂੰ ਪਤਾ ਵੀ ਮੇਰਾ ਫੋਨ
ਫੋਨ ਚੱਕ ਲੈ ਕਰਾਂ ਹੋਰ।
ਖੜੀ ਥੀ ਮੈਂ ਭਾਈ।
ਕਿੱਥੇ?
ਬੈਂਕ ਮਾ।
ਕੀ ਪਾਇਆ? ਅੱਛਾ, ਬੈਂਕ ਮਾ ਆਇਆ ਹੀ ਵਾ ਤਾਂ ਚੱਕਿਆ ਨਹੀਂ ਪਹਿਲਾਂ।
ਮੈਂ ਕਿਹਾ ਮੈਂ ਕਰਕੇ
ਦੁਬਾਰਾ ਫੇਰ ਆਇਆ?
ਦੁਬਾਰਾ ਕਰਕੇ ਦੇਖੀ।
ਫਿਰ ਤੈਨੇ ਕਰਿਆ?
ਸੀ ਨਾ ਫਿਰ।
ਫੇਰ ਤੈਨੂੰ ਪਤਾ ਵੀ ਨਾਲੇ ਵੀ ਫੋਨ ਵਾਲਾ ਨੰਬਰ ਤੇ ਆ ਵਾ।
ਉਦਣ ਕਾ ਤਾਂ ਆਇਆ ਨਹੀਂ।
ਯੋ ਵੀ ਕੋਈ ਉਹ ਆ, ਉਦਣ ਕਦੋਂ ਆਇਆ ਨਹੀਂ ਹੈ।
ਫਿਰ ਮੈਂ ਕਰਕੇ ਦੇਖ ਲਿਆ।
ਹੁਣ ਤਾਂ ਉਹ ਖੁੱਲੇ।
ਉਹਨਾਂ ਆਪਣੇ ਹਿਸਾਬ ਕਿਤਾਬ ਦੇ ਕਰਨਾ ਇਹ ਕਿਆ ਪਤਾ ਜਿਹੜੇ ਤੇਰਾ ਇਕਾਸੀ ਨੰਬਰ ਹੈ, ਜਿਸ ਤਰ੍ਹਾਂ ਉੱਪਰ ਵਾਲਿਆਂ ਪਾ ਕਰਿਆ ਹੋਇਆ ਪਹਿਲਾਂ ਉਹਨਾਂ ਨੇ, ਫੇਰ ਇਹ ਉਹ ਨਹੀਂ ਪੂਰੇ ਹੋਏ, ਇਹ ਫਿਰ ਉਸ ਦੇ ਘੱਟ ਵਾਲਿਆਂ ਵਾ, ਇਸ ਤਰ੍ਹਾਂ ਉਹਨਾਂ ਉਹ ਬਣਾਇਆ ਵਾ ਆਰਟ। ਲੋ ਜੀ, ਜਸ਼ਨ ਨੇ ਲੈਣੀ ਆਪਣੀ ਫਰੈਂਡ ਵਾਸਤੇ ਵਾਚ।
गिफ्ट देना, गिफ्ट, बर्थडे गिफ्ट, बर्थडे उसका।
सारे मॉडल लेटेस्ट शाइनिंग भी अच्छी पैकिंग।
हम्म,
ਚੈਨ ਵਾਲੇ ਵੀ ਚੈਨ ਵਾਲੇ ਵੀ ਦਿਖਾਉਂਦੇ।
हम्म।
हम्म,
एक साल की गारंटी है, कोई सी ले लो, टेंशन होती है बस।
कितने की है?
ये पड़ेगी चार सौ पचास की रेंज में और ये तीन सौ पचानवे की रेंज में।
अच्छा जी।
मतलब एज it ऐसी रहेगी जैसी है, काली पली या जंग जुंग नहीं लगने की, बस वही स्टील का।
अच्छा जी, मतलब ये यही चमक रहेगी ऐसे।
हाँ, बिल्कुल स्टील की है। तो ये कलर ये निकल जाएगा।
ठीक है, नहीं वैसे। हम्म H M T.
बाकी ब्लैक में है, अगर छोटा सा है।
H M T. हम्म
ये भी मॉडल ठीक है, सारे इंजन अपने पीछे से टायर वगैरह सब ओरिजिनल और अनब्रेकेबल है, बाहर निकाल के रखा है। स्ट्रैप भी है, कंफर्टेबल है बिल्कुल।
हम्म है।
ਬਲੈਕ ਵਾਲੀ।
देख ले।
ਹੂੰ।
ओरिजिनल है इसमें मैं रेट के बारे में
ਉਹ ਰੱਖ ਦੇ।
गारंटी गारंटी मैं लिख के दे रहा हूँ, उसमें कोई चक्कर नहीं।
ਹੈਂ? ਇਹ ਮੋਟੀ ਆ, ਇਹ ਠੀਕ ਆ ਮੈਨੂੰ ਲੱਗਦਾ। ਹੂੰ ਪਤਲੀ ਆ ਨਾ।
ਹੂੰ।
इनमें कम से कम भी हफ्ता चलाना।
ਹੈਂ?
हाँ हाँ, वो यूं वो यूं करे था, मैं लाल जी को देखी खाली बोरियां नहीं होती जो चीनी की, कहे वो दो तीन बोरियां ऊपर घेर के ना पहले दे, फिर पानी घेरो।
ਲੈ ਲੈ, ਠੀਕ ਆ। ਹੂੰ
हाँ हाँ हाँ
ਲਓ ਜੀ, ਆਹ ਵਾਲੀ ਲਈ ਆ ਬਾਈ, ਦੇਖੋ।
हाँ हाँ, बस।
ਇਹ ਵਾਲੀ ਕਿੰਨੇ ਦੀ?
ये चार सौ पचास की रेंज में पड़ेगा।
ਅੱਛਾ ਜੀ,
साइज ठीक है, थोड़ा बड़ा करना
अपनी साइड
ਛੋਟਾ ਕਰ ਹੋਊਗਾ ਹੈਂ, ਬੜਾ ਹੀ ਰਹੂਗਾ।
मैं कर दूंगा उनके साइज।
ਤੇਰੀ ਇਹੀ ਹੋਣੀ ਬਾਂਹ ਵੀ ਮੋਟੀ ਹੈ
थोड़ी सी थोड़ी सी।
ਹੈਂ? ਆਪ ਫਿਰ ਆਪਣੇ ਹਿਸਾਬ ਤੇ ਕਰਾ ਲੈਣਾ, ਥੋੜੀ ਜਿਹੀ ਲੂਜ਼ ਕਰਾ ਲੈ ਆਪਣੇ ਇਸ ਤੇ ਨਾ, ਥੋੜੀ ਜਿਹੀ ਲੂਜ਼ ਉਹ ਲੂਜ਼ ਰੱਖਿਓ।
अच्छा अच्छा, किसी और वास्ते ले जाएगा।
ਹਾਂਜੀ ਹਾਂਜੀ ਹਾਂਜੀ, ਗਿਫਟ ਦੇਣਾ।
अच्छा अच्छा ठीक है, इतनी रख दी। वो तो लूज टाइट अगर करनी पड़ जाए बाद में भी हो जाएगी, उसमें कोई दिक्कत नहीं।
ਆਹੋ, ਕਰਾ ਵੀ ਲਊਗੀ ਫਿਰ, ਆਪ ਕਰਾ ਲੂਗੀ ਜੇ ਜ਼ਿਆਦਾ ਲੂਜ਼ ਹੋਈ।
हाँ हाँ।
ਠੀਕ ਨੀ। ਸਾਹਮਣੇ ਦੇਖੋ ਬਈ ਵਿਊ ਕਿਆ ਕੰਮ ਦਾ ਆ ਰਿਹਾ, ਬੱਦਲ ਐਂ ਲਗਾ ਜਿਤਨਾ ਕਿਤੇ ਰੂਈ ਗਏ ਹੋਆ ਨੀ, ਉਹ ਰੂਈ ਜੀ ਆਏ ਬੱਦਲ ਧੂਆਂ ਜਾ
ਇੱਧਰ ਤੇ ਚੜਿਆ ਆ ਚੜਿਆ ਵਾ ਤਾਂ।
ਹੈਂ। ਹਾਂ, ਸਵੇਰੋਂ ਕਿਣੀਆਂ ਜਿਹੀਆਂ ਐਨ ਉਤਰੀ ਜਾਂਦੀਆਂ, ਕੱਪੜੇ ਭਿੱਜ ਗਏ ਸਾਡੇ ਖੇਤ ਮਾ ਗਏ ਵੇ ਤੇ ਅਸੀਂ।
ਅੱਛਾ,
ਹੂੰ ਬਾਕੀ ਆਪਾਂ ਜਾ ਰਹੇ ਹਾਂ ਬਈ ਮੁਲਾਣਾ ਕਾਲਜ ਮਾ,
ਪੁਰਾਣਾ ਕਿਲਾ ਹੁਣ ਏਕਣ ਦੇ ਕਿਲੇ 'ਚ ਫੇਰ ਲੱਗੇ ਬਣਾਉਣ।
ਐਡਮਿਸ਼ਨ ਕਰਾ ਕੇ ਆਉਣਾ ਆਪਾਂ ਨੇ ਹੁਣ ਜਸ਼ਨ ਦਾ। ਗੈਲ ਪਿੱਛੇ ਬੈਠੀਆਂ ਦੇਖੋ ਮੰਮੀ ਨਹੀਂ।
ਕੁੜੀਆਂ ਬੈਠੀਆਂ।
ਤੁਸੀਂ ਵੀ ਐਡਮਿਸ਼ਨ ਕਰਾਣੇ
ਹਾਂ ਹਾਂ, ਕੁੜੀਆਂ ਦੀ ਵੀ ਤਾਂ ਪੜ੍ਹਾਈ ਹੁੰਦੀ ਹੈ।
ਕਾਲਜ ਮਾ? ਹਾਂ, ਇਹ ਕਹਿੰਦੀ ਅਸੀਂ ਇੰਗਲਿਸ਼ ਸਿੱਖਣੀ ਬਈ,
ਅਸੀਂ ਵੀ ਸਿੱਖ ਲੂੰਗਾ ਤਾਂ
ਇੰਗਲਿਸ਼ ਸਿੱਖਣੀ ਕਹਿ ਰਹੀਆਂ।
ਨਿਆਣਿਆਂ ਦੇ ਨਾਲ ਮਾੜੀ ਮੋਟੀ ਬੋਲਣੀ ਪੈ ਜਾਂਦੀ ਹੈ।
ਹੈਂ ਹੈਂ
ਨਿਆਣਿਆਂ ਨਿਆਣਿਆਂ ਨਾਲ ਬੋਲਣੀ ਪੈ ਜਾਂਦੀ ਹੈ।
ਹਾਂ
ਹੁਣ ਨਹੀਂ ਕਹੀ ਤਾਂ ਭਾਈ ਸਾਨੂੰ ਨਹੀਂ ਸਮਝ ਆਉਂਦੀ ਪੰਜਾਬੀ ਵਿੱਚ, ਸਾਨੂੰ ਦੱਸੋ ਤਾਂ ਗੱਲ ਪੰਜਾਬੀ ਵਿੱਚ ਕਰੋ।
ਹੈਂ
ਹੋਰ ਕਿਆ, ਹੁਣ ਇੰਗਲਿਸ਼ ਸਿੱਖ ਲੂੰਗੇ ਅਸੀਂ।
ਆ ਕਲਾਸਾਂ ਲਾਏ ਕਰਨੀਆਂ ਹੈਂ।
ਹੋਰ ਕਿਆ।
ਦੇਖ ਲਓ, ਇੰਗਲਿਸ਼ ਦੀਆਂ ਕਲਾਸਾਂ ਲਾਏ ਕਰਨੀਆਂ ਬਈ ਇਹਨਾਂ ਨੇ ਹੁਣ ਦੇਖੋ। ਆਹ, ਚਲੋ ਮਿਲਦੇ ਆ ਆਪਾਂ ਜਾ ਕੇ ਹੁਣ ਅੱਗੇ ਕਾਲਜ ਵਿੱਚ ਦਿਖਾਨੇ ਤੁਹਾਨੂੰ ਬਈ।
ਇੰਗਲਿਸ਼ ਸਿੱਖ
ਜਾਣਾ ਤਾਂ ਆਪਾਂ ਨੇ ਪੰਚਕੂਲੇ ਦਾ, ਇੱਧਰ ਫੋਨ ਆ ਗਿਆ ਤਾ ਬਈ ਮੈਡਮ ਦਾ, ਤਾਂ ਕਰਕੇ ਫਿਰ ਆਪਾਂ ਨੇ ਉੱਧਰ ਹਲੇ ਰਿਪੋਰਟ ਵੀ ਨਹੀਂ ਆਈ ਤੀ। ਮੈਂ ਕਿਹਾ ਚੱਲ ਇਹਨੇ ਇੱਧਰ ਜਾ ਆਉਂਦੇ ਕਾਲਜ 'ਚ, ਐਡਮਿਸ਼ਨ ਦਾ ਦੇਖ ਲੈਂਦੇ ਨੇ, ਐਡਮਿਸ਼ਨ ਕਰਾ ਆਉਂਦੇ। ਮੈਂ ਕਿਹਾ ਇੰਨੇ ਨੂੰ ਆਪਾਂ ਮੁੜ ਆਉਂਗੇ ਦੁਬਾਰਾ ਤਾਂ ਉੱਥੇ ਫਿਰ ਪੰਜ ਵਜੇ ਖੁੱਲ੍ਹਦਾ ਉਹ, ਇਸ ਕਰਕੇ ਆਪਾਂ ਮੈਂ ਕਿਹਾ ਚੱਲ ਇੱਧਰ ਦਾ ਕੰਮ ਨਿਬੇੜ ਦਿੰਦੇ ਹੁੰਦੇ। ਆਹ ਦੇਖੋ ਰੋਡ ਉਰੇ ਜਿਹੜਾ ਆਪਾਂ ਨੂੰ ਰਸਤੇ ਮੰਨਦਾ ਪਰਲੇ ਪਾਸੇ, ਉਰੇ ਬੜੇ ਰੋਡ ਪਾ ਨੂੰ ਉਰੇ ਨੂੰ ਲੰਘਿਆ ਵਾ ਬਈ। ਸ਼ਿਵ ਜੀ ਦੀ ਮੂਰਤੀ ਐਨ ਪੁਲ ਦੇ ਉੱਪਰ ਤੇ ਐਨ ਦਿਖਦੀ ਹੈ, ਬਹੁਤ ਬੜੀ ਮੂਰਤੀ ਹੈ। ਪੂਰਾ ਵੀ ਮੇਲਾ ਭਰਦਾ ਨਿਉਰਤਿਆਂ ਨੂੰ।
ਕਿੰਨਾ ਕਰਨਾ
ਹਾਂ, ਮਲਾਣਾ ਨਿਉਰਤਿਆਂ ਨੂੰ ਭਰਦਾ ਮੇਲਾ, ਹੁਣ ਭਰੂਗਾ ਅੱਗੇ। ਲਓ ਪਹੁੰਚ ਗਏ ਬਈ ਆਪਾਂ ਮਲਾਣਾ। ਉਹ ਉੱਥੇ ਦੇ ਆਪਾਂ ਨੇ ਯੂ ਟਰਨ ਲੈ ਕੇ ਕਾਲਜ ਕਿੰਨੀ ਨੂੰ ਵੜ ਜਾਣਾ ਫਿਰ। ਇਹ ਦੇਖੋ, ਐਂ ਲੱਗਦੀ ਜਿਸ ਤਰ੍ਹਾਂ ਕੋਈ
ਇਹ ਤਾਂ ਕੋਈ ਫੈਸ਼ਨ
ਚੜੈਲ ਚੜੂਲ ਹੁੰਦੀ
ਕਿਤੇ ਜਿਹੜੇ ਤਾਂ ਨਹੀਂ ਆ ਗਈ।
ਹੈ ਨੀ, ਚਿੱਟੇ ਜਿਹੇ ਕੱਪੜੇ ਪਾਏ ਵੇ।
ਦਾਦੀਆਂ ਪੋਤੀਆਂ ਕਿੰਨੀਆਂ ਡਰਦੀਆਂ।
ਲਓ ਜੀ, ਪਹੁੰਚ ਗਏ ਆਪਾਂ ਮਲਾਣਾ ਕਾਲਜ ਚ।
ਰੋਜ਼ ਯਾਦ ਕਰਦੀ
ਹੈਂ,
ਕਹਿੰਦੀ ਉਹਨੂੰ ਯਾਦ ਕਰਦੀਆਂ।
ਲੈ ਬਥੇਰੀਆਂ ਫਿਰਦੇ ਉਰੇ ਦਾ ਆਈਆਂ, ਦੇਖੀ ਬਹੁਤ ਫਿਰਦੇ ਉਰੇ ਦਾ ਜੇ।
ਵਾਪਸੀ ਹੈ
ਹਾਂ
ਸਾਰੇ ਹੀ ਹੋ ਗਏ ਹੁਣ।
ਹਾਂ, ਉੱਥੇ ਬਹੁਤ ਆ ਖੈੜ ਤੇ ਅਗਲੇ ਪਾਸੇ ਨਹੀਂ ਕਾਲਜ ਆ ਇੱਕ,
ਬਹੁਤ ਆ ਬਹੁਤ ਬਹੁਤ ਜ਼ਿਆਦਾ। ਖਿਆਲ ਦੇਖੀ ਕਾਲੇ ਕਾਲੇ ਵਾਲਾਂ ਵਿੱਚ ਲਾਲ ਲਾਲ ਉਹਦਾ ਵੀ ਪਾਣੀ
ਉੱਥੇ ਬਹੁਤ ਹੈ। ਹਾਂ, ਲਾਲ ਲਾਲ ਜੇ ਉਹਦੇ ਕੀ ਕਿਆ ਕਰਿਆ ਪਾਉਂਦਾ ਨਹੀਂ,
ਪਾਣੀ ਖੜਿਆ ਕੁਛ ਮਰਿਆ ਐਕਣੇ ਵੱਡੀ ਵੀ ਹੈ। ਹਾਂ, ਮਸ਼ੀਨ ਗੱਲ ਹੂੰ।
ਚੈਨ ਵਾਲੀ ਗੱਲ ਹੈ ਵੱਡੀ ਵੀ ਆ। ਲਓ ਜੀ, ਗੱਡੀ ਲਾਤੀ ਆਪਾਂ ਨੇ ਪਾਰਕਿੰਗ 'ਚ। ਹੁਣ ਇੱਥੇ ਕਟਾਉਂਦੇ ਆ ਆਪਾਂ ਪਰਚੀ। ਪਰਚੀ ਕਟਾ ਕੇ ਫਿਰ ਆਪਾਂ ਚੱਲਦੇ ਆਂ ਅੰਦਰ। ਖਾਸੀ ਬਾਟ ਹੈ, ਮੇਰਾ ਪੈਰ ਮਾ ਛਾਲਾ ਹੋ ਗਿਆ ਹੈਂ, ਪੈਰ ਮਾ ਨਾ ਛਾਲਾ ਹੋ ਗਿਆ, ਤੁਰਿਆ ਨਹੀਂ ਜਾਂਦਾ। ਕਿਆ ਪੈਸੇ? ਛਿਆਹਠ ਪੰਤਾਲੀ, ਵੀਹ ਰੁਪਏ। ਬਹੁਤ ਤਕੜਾ ਕਾਲਜ ਹੈ ਬਈ ਉਰਾ ਮਲਾਣਾ ਭੂਡੀਓ ਕਾਲਜ ਐਨ ਐਨ, ਬਹੁਤ ਤਕੜਾ। ਉਹ ਆ ਗਈ ਚੜੇਲ, ਚੜੇਲ ਆ ਗਈ, ਚੜੇਲ। ਇਹ ਦੇ ਇੱਧਰ ਆ ਦੇ ਹੈਂ। ਆਏ ਹਾਏ, ਬਹੁਤ ਦਿੱਕਤ ਹੋ ਗਈ ਪੈਰ ਤੇ ਤਾਂ।
ਜਾਣਾ ਤਾਂ ਆਪਾਂ ਨੇ ਪੰਚਕੂਲਾ ਬਾਈ, ਪੰਚਕੂਲਾ ਉਹਨਾਂ ਨੇ ਰਿਪੋਰਟ ਨਹੀਂ ਭੇਜੀ। ਬੈਂਕ 'ਚ ਆਪਾਂ ਇੰਨਾ ਅਕਾਊਂਟ ਖੁਲਵਾ ਰਹੇ ਤੇ ਫਿਰ ਉਹਦੇ ਤੇ ਫੋਨ ਆ ਗਿਆ ਕਾਲਜ ਮਾ ਤੇ ਮੈਡਮ ਦਾ ਜਸ਼ਨ ਕਾ ਬਾ। ਫਿਰ ਆਪਾਂ ਤਿਆਰੀ ਇੱਧਰ ਦੀ ਕਰ ਲਈ ਵੀ ਚੱਲ ਇੱਧਰ ਜਾ ਆਉਂਦੇ ਹਾਂ। ਚਲੋ,
कोई दिक्कत नहीं है, चल लेते हैं। क्या टाइम हो रहा? इतनी गर्मी भी है, पाँच मिनट और पाँच मिनट एक्स्ट्रा भी देंगे, आ जाओ। खड़ी होके तैयार हो।
ਆਏ ਹਾਏ, ਆ ਜਾਓ ਬੀਬੀ, ਆ ਜਾਓ। ਹੈਂ, ਉੱਥੇ ਹੀ ਜਾਣਾ। ਦੇਖੋ ਬਈ,
ਪਤਾ ਨਹੀਂ ਕਿੱਥੇ ਲੱਗ ਗਿਆ।
ਛਤਰੀਆਂ ਲਏ ਆ ਕਿਸ ਤਰ੍ਹਾਂ, ਦੇਖੋ ਇਹਨਾਂ ਨੂੰ ਜ਼ਿਆਦਾ ਧੁੱਪ ਲੱਗ ਰਹੀ। ਸ਼ਹਿਰੀ ਆ ਸ਼ਹਿਰਣਾ ਹੈਂ। ਆਪਾਂ ਨੇ ਜਾਣਾ ਬਈ ਉਹ ਸਾਹਮਣਾ ਪਰਲੇ ਬਿਲਡਿੰਗ ਮਾ, ਲਾਸਟ ਵਾਲੀ ਬਿਲਡਿੰਗ ਮਾ, ਉੱਥਾ ਜਾਣਾ ਆਪਾਂ ਨੇ। ਅੱਧਾ ਸਫ਼ਰ ਕੱਟਿਆ ਆਪਾਂ, ਅੱਧਾ ਸਫ਼ਰ ਰਹਿ ਗਿਆ। ਮੈਨੂੰ ਪੈਰ ਤੇ ਹੋ ਗਈ ਮੁਸ਼ਕਲ ਬਈ, ਸਵੇਰੋਂ ਠੀਕ ਤਾਂ ਇੰਨਾ ਦੁੱਖ ਨਹੀਂ ਰਿਹਾ ਤਾਂ ਹੁਣ ਚੱਲਿਆ ਨਹੀਂ ਜਾ ਰਿਹਾ ਪੈਰ ਤੇ। ਪਾਣੀ ਸੀਗਾ ਛਾਲਾ ਹੋ ਗਿਆ ਬਈ, ਫਿਲਕਰਾ ਸਾ ਵੈਸੇ ਹੀ ਖਾਜ ਹੋ ਗਿਆ, ਪਤਾ ਨਹੀਂ ਕਿਆ ਹੋਇਆ। ਜਦ ਮੈਂ ਸਪਰੇਅ ਕਰ ਰਿਹਾ ਤਾ ਨਾ ਜੀਰੀ ਮਾ, ਜਦ ਹੋਇਆ ਪਤਾ ਨਹੀਂ ਕਿਆ ਇਹ ਚੁਭਿਆ ਜਣੋ, ਜਦ ਤੇ ਹੀ ਖਾਜ ਲੱਗੀ ਹੋਣ। ਪਹਿਲਾਂ ਤਾਂ ਖਾਜ ਹੋਈ ਐ ਇਸ ਪੰਜ ਚਾਰ ਦਿਨ, ਉਸ ਤੋਂ ਬਾਅਦ ਫਿਰ ਮੈਂ ਹੁਣ ਖਾਜ ਵੀ ਨਹੀਂ ਹੋਈ ਵੀ ਜਣੋ ਮੈਂ ਚੱਲ ਦਬ ਦੁਬ ਸੀ ਗਿਆ ਦਾਣੇ ਸੇ ਤੇ। ਇਹ ਕੱਲ੍ਹ ਹੋਇਆ, ਪਰ ਦੇਖਿਆ ਮੈਂ ਸਵੇਰੋਂ ਫਿਲਕਰਾ ਦਾ ਹੋ ਗਿਆ। ਵਾਹਿਗੁਰੂ ਵਾਹਿਗੁਰੂ।
ਐਟੀਟਿਊਡ। ਜਸ਼ਨ, ਕੈਸੇ ਹੋ? ਦੇਖ ਲਓ ਜਸ਼ਨ ਨੇ ਕਾਲਜ ਮੈਂ ਘੁਮਾਤੀਆਂ ਤੁਸੀਂ ਵੀ।
ਆਹੋ।
ਹੈਂ, ਕਦੇ ਕਾਲਜ ਨਹੀਂ ਗਈਆਂ ਹੋਣੀਆਂ।
ਹਾਂ।
ਕਿਉਂ? ਲਓ ਜੀ, ਹੋ ਗਈ ਐਂਟਰੀ। ਹਾਂਜੀ, ਹਾਂ ਹਾਂ, ਪੂਰੀ ਬਹਿ ਜਾਓ ਤੁਸੀਂ, ਕੁਰਸੀਆਂ 'ਤੇ ਬਹਿ ਜਾਓ ਉਰੇ। ਉੱਪਰ ਤੀ ਤੀਹ ਚੌਥੀ ਮੰਜ਼ਿਲ ਹੈ। ਹਾਂ, ਉਰੇ ਬਹਿ ਜਾਓ। ਜੇ ਕਰਨੀ ਵਰਜਿਸ਼ ਦੇਖ ਲਓ।
ਨਾ
ਹੈਂ, ਪੱਖਾ ਲਾ ਲਓ ਇੱਥੋਂ, ਦੱਬ ਲਓ ਬਟਨ, ਚੱਲ ਜੂਗਾ।
ਆਰਾਮ ਨਾਲ।
ਚੱਲ ਗਿਆ, ਚੱਲ ਓਕੇ ਬਾਏ। ਹਾਂ, ਅਸੀਂ ਜਾਂਦੇ ਹਾਂ, ਅਸੀਂ ਦੇਖਦੇ ਹਾਂ ਜਾ ਕੇ ਕੀ ਬਣਦਾ ਪਿਆ। ਇਹ ਟੌਪ ਫਲੋਰ। ਲਓ ਜੀ, ਕੰਮ ਆਪਣਾ ਬਣਿਆ ਨਹੀਂ ਬਾਈ। ਛੇ ਸੱਤ ਅੱਠ ਨਹੀਂ ਹੈ, ਇੱਕ ਕਹਿ ਰਿਹਾ, ਇੱਕ ਲਿਆ ਕਹਿ ਰਿਹਾ, ਨਾ ਬਣਿਆ ਜੀ ਛੇ ਨੰਬਰ। ਚੱਲ ਕਾਸਟ ਸਰਟੀਫਿਕੇਟ ਉਹਨੂੰ ਫਿਰ ਕੱਲ੍ਹ ਬਤਾਉਣਾ ਚਾਹੀਦਾ ਤਾਂ ਉਹਨੇ ਫਿਰ ਪੂਰਾ ਦੇਖਿਆ ਹੀ ਨਹੀਂ ਹੋਣਾ, ਚੈੱਕ ਨਹੀਂ ਕਰਿਆ ਹੋਣਾ।
ਪਹਿਲਾਂ ਤੋਂ ਪਹਿਲਾਂ ਬਤਾਇਆ
ਹੈਂ, ਨਹੀਂ, ਔਨਲਾਈਨ ਮਾ ਵੀ ਤਾਂ ਫਿਰ ਜਦ ਔਨਲਾਈਨ ਮੈਂ ਮੰਗ ਰਿਹਾ ਜੀ ਤਾਂ ਕਹਿ ਰਿਹਾ ਉਹ, ਫਿਰ ਉਹ ਕਿਸ ਤਰ੍ਹਾਂ ਕਰ ਦਿੰਦਾ?
इसमें नहीं बताया।
ਆਹੋ, ਫਿਰ ਖਾਲੀ ਅਕਾਊਂਟ ਨੰਬਰ ਕਹਿ ਰਿਹਾ ਤਾਂ ਅਕਾਊਂਟ ਨੰਬਰ ਗੱਲ ਕਿਸ ਤਰ੍ਹਾਂ ਕਰ ਦਿੰਦਾ ਖਾਲੀ?
ਅਕਾਊਂਟ ਨੰਬਰ ਔਰ ਐਡਰੈਸ।
ਹਾਂ, ਚਲੋ ਉਹ ਤਾਂ ਬਣ ਜਾਏਗਾ। ਚਲੋ।
ਕੱਲ ਨੂੰ ਆਪਣੇ ਡਾਕੂਮੈਂਟ ਗੁੜੀਆ ਦੇ ਨਾ ਪੂਰੇ ਲੈ ਆਏ, ਆਪਣਾ ਆਧਾਰ ਕਾਰਡ ਵਗੈਰਾ, ਫੋਟੋਆਂ।
ਨਹੀਂ, ਆਧਾਰ ਕਾਰਡ ਤਾਂ ਲੈ ਕੇ ਆਏ ਤੇ ਜੀ।
ਅੱਛਾ।
ਉਹ ਸਰਟੀਫਿਕੇਟ ਵਗੈਰਾ ਨਾ, ਜਿਹੜੇ ਦੂਜੇ ਕਾਸਟ ਸਰਟੀਫਿਕੇਟ, ਉਹ ਨਹੀਂ ਤਾਂ ਪਤਾ ਨਾ ਇਹਨਾਂ ਨੇ ਦੱਸਿਆ ਨਾ ਆਨਲਾਈਨ ਚ ਆਇਆ ਵੀ ਹਾਂ ਇਹ ਚਾਹੀਦੇ ਆ।
ਹਾਂ ਹਾਂ। ਹਾਂ, ਨਹੀਂ ਤਾਂ ਮੈਂ ਕਿਹਾ ਵੀ ਅਸੀਂ ਤੇ ਲੈ ਕੇ ਆਂਦੇ ਜੀ।
ਹਾਂਜੀ ਹਾਂਜੀ, ਲਓ ਜੀ, thank you uncle ਜੀ।
ਕੋਈ
ਆਏ ਹਾਏ ਹਾਏ ਹਾਏ।
ਕੋਈ ਨਹੀਂ, ਗੁੜੀਆ ਤਾਂ ਫਿਰ ਸਾਡੇ ਕੋਲ ਚ ਰਹੇਗੀ।
ਹਾਂ ਜੀ,
ਠੀਕ ਹੈ, ਠੀਕ ਹੈ। ਚਲੋ ਬੇਟੇ, ਲੈ ਲਓ ਤੁਸੀਂ, ਠੀਕ ਹੈ।
ਠੀਕ ਹੈ ਜੀ। ਆ ਜਾਓ ਜੀ, ਦੇਖੋ ਝੂਟੇ ਦੇ ਦੇ ਤੁਹਾਨੂੰ ਠੇਲੇ ਦੇ।
ਦੁਨੀਆ ਨਹੀਂ ਬਣਾਉਣੀ।
ਹੋਰ ਆਏ ਨਾ ਵੀ ਸਾਨੂੰ ਭੁੱਖੀਆਂ ਮਾਰਤਿਆ।
ਆ ਲੈ।
ਕਿਹੋ ਜਿਹਾ ਬਣਿਆ ਵਾ?
ਵਧੀਆ।
ਉਹ ਨਲਕੀ ਨਹੀਂ ਹੈ, ਨਲਕੀ ਲੈ।